ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਘਰ ਦੇ ਵਿੱਚ ਇਕੱਲੀ ਸੀ ਅਤੇ ਇਸੇ ਗੱਲ ਦਾ ਫਾਇਦਾ ਚੁੱਕਦੇ ਹੋਏ ਕੁਝ ਵਿਅਕਤੀ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਹੀ ਇਹ ਦੋਵੇਂ ਨੌਜਵਾਨ ਸਨ ਜੋ ਕਿ ਘਰ ਦੇ ਵਿੱਚ ਇਕੱਲੀ ਔਰਤ ਨੂੰ ਦੇਖ ਕੇ ਦਾਖਲ ਹੋ ਗਏ ਅਤੇ ਉਹਨਾਂ ਦੇ ਵੱਲੋਂ ਇਸ ਔਰਤ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਅਤੇ ਖਿੱਚਾ ਤਾਣੀ ਵਿਚਕਾਰ ਇੱਕ ਬੰਦੇ ਦੇ ਮੂੰਹ ਤੋਂ ਮਫਲਰ ਉਤਰ ਜਾਂਦਾ ਹੈ ਤੇ ਫਿਰ ਇਸ ਔਰਤ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਪਿੰਡ ਦਾ ਹੀ ਨੌਜਵਾਨ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਰੋਲਾ ਪਾਇਆ ਜਾਂਦਾ ਹੈ ਅਤੇ ਰੋਲਾ ਪਾਉਣ ਉਪਰੰਤ ਇਹਨਾਂ ਦੋਵੇਂ ਨੌਜਵਾਨਾਂ ਦੇ ਵੱਲੋਂ ਇਸ ਔਰਤ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਉਸ ਨੂੰ ਫਾਹਾ ਵੀ ਦਿੱਤਾ ਜਾਂਦਾ ਹੈ। ਪਰ ਇਸੇ ਦੌਰਾਨ ਆਂਢ ਗੁਆਂਢ ਦੇ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਇਸੇ ਦੌਰਾਨ ਇਹ ਦੋਵੇਂ ਨੌਜਵਾਨ ਮੌਕੇ ਤੋਂ ਕੰਧ ਟੱਪ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਇਹ ਔਰਤ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਜ਼ਰੂਰੀ ਕੰਮ ਨੂੰ ਲੈ ਕੇ ਘਰੋਂ ਬਾਹਰ ਗਏ ਹੋਏ ਸਨ ਅਤੇ ਇਸੇ ਗੱਲ ਦਾ ਫਾਇਦਾ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਤੇ ਗੁਰਲਾਲ ਸਿੰਘ ਨਾਮਕ ਆਪਣੇ ਸਾਥੀ ਨੂੰ ਲੈ ਕੇ ਘਰ ਦੇ ਵਿੱਚ ਦਾਖਲ ਹੋਇਆ ਤੇ ਉਸ ਦੇ ਵੱਲੋਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸੇ ਦੌਰਾਨ ਆਂਢ ਗੁਆਂਢ ਦੇ ਲੋਕ ਆ ਗਏ ਤਾਂ ਬਚਾਅ ਹੋ ਗਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਕੋਈ ਵੀ ਆਰੋਪੀ ਹੋਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਕੱਲ੍ਹ ਮੈਂ ਦੁਪਹਿਰ 2 ਵਜੇ ਘਰ ਇਕੱਲੀ ਸੀਗੀ ਅਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਧ ਟੱਪ ਕੇ ਆ ਗਏ ਅਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ, ਮਾਰ ਕੁੱਟ ਕੀਤੀ, ਹੱਥੀਂ ਪਏ, ਬਹੁਤ ਜ਼ਿਆਦਾ ਗਲਤ ਕੀਤਾ।
ਜੀ। ਜੀ।
ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤਾਂ ਹੈਗਾ ਸੀ, ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਅਤੇ ਮਾਰੇ ਕੁੱਟ ਵੀ ਵਾਹਵਾ ਕੀਤੀ। ਫਿਰ ਮੈਂ ਉਹਦੇ ਚਪੇੜ ਮਾਰੀ ਅਤੇ ਉਹਦੇ ਮੂੰਹ ਤੋਂ ਖੁੱਲ੍ਹ ਗਿਆ ਮਫਰਲ ਉਹਦਾ ਅਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ, ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਗੁਰਲਾਲ ਆ। ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ।
ਕਾਹਦੀ ਧਮਕੀ ਦਿੱਤੀ ਉਹਨੇ ਤੁਹਾਨੂੰ?
ਮਾਰਨ ਦੀ ਧਮਕੀ ਦਿੱਤੀ ਆ ਅਤੇ ਉਹਨੇ ਇਹ ਵੀ ਕੱਲ੍ਹ ਬੋਲਿਆ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂੰ ਨੂੰ ਮਾਰਿਆ, ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ।
ਅੱਛਾ ਜੀ, ਸੋਨੂੰ ਕੌਣ ਸੀ ਜੀ?
ਸੋਨੂੰ ਮੇਰੇ ਹਸਬੈਂਡ ਸੀ, ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ, ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ, ਸਿਰਫ ਨੋਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ 'ਤੇ ਸੱਟ, ਇੰਨੀ ਕੁ ਹੀ ਉਹਦੇ ਸੀ।
ਇਹ ਜੀ ਕੀ ਵਜ੍ਹਾ ਆ ਕੇ ਕੰਧ ਟੱਪ ਕੇ ਤੇ ਤੁਹਾਡੇ ਗਲ ਪਏ ਆ, ਤੁਹਾਡੇ ਸੱਟਾਂ ਲਾਈਆਂ, ਕੀ ਕਾਰਨ ਹੈ ਇਹਦਾ?
ਪਤਾ ਨਹੀਂ, ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਹੇ ਵੀ ਮੇਰੇ ਨਾਲ ਗੱਲ ਕਰ।
ਅੱਛਾ ਜੀ।
ਹਾਂਜੀ, ਮੈਨੂੰ ਨੰਬਰ ਦਿੰਦਾ ਸੀ ਆਪਦਾ ਅਤੇ ਮੈਂ ਉਹਨੂੰ ਮਾਰਿਆ ਅੱਗੋਂ ਅਤੇ ਉਹਨੇ ਵੀ ਮੈਨੂੰ ਮਾਰਿਆ।
ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ?
ਨਹੀਂ, ਪਹਿਲਾਂ ਹਰਕਤ ਇੱਦਾਂ ਦੀ ਨਹੀਂ ਸੀ ਕੀਤੀ, ਪਰ ਉੱਦਾਂ ਜਦੋਂ ਲੰਘਦੇ ਆਉਂਦੇ ਤੰਗ ਕਰਦਾ ਸੀ, ਇੱਦਾਂ ਇਸ਼ਾਰੇ ਕਰਦਾ ਸੀ ਗਲਤ। ਅਤੇ ਇੰਨੀ ਜ਼ਿਆਦਾ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ, ਲੇਕਿਨ ਕੱਲ੍ਹ ਉਹ ਘਰ ਆਇਆ, ਕੱਲ੍ਹ ਘਰ ਆ ਕੇ ਉਹਨੇ ਇੱਦਾਂ ਕੀਤਾ।
ਅੱਛਾ।
ਤੇ ਬਾਅਦ ਚ ਕੀ ਵੈਸੇ ਭੱਜ ਗਏ ਆ ਜਾਂ ਕੋਈ ਲਾਗਿਓਂ ਆਇਆ, ਕੀ ਗੱਲ ਹੋਈ?
ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ, ਕਿਉਂਕਿ ਮੈਂ ਫੋਨ ਲਾ ਦਿੱਤਾ ਅਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਅਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਣ ਦਿਆ। ਫਿਰ ਉਹ ਸਾਡੀ ਪਿਛਲੀ ਸਾਈਡ ਵਾਲੀ ਛੋਟੀ ਕੰਧ ਉੱਧਰ ਦੀ ਟੱਪ ਕੇ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਜੀ?
ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ, ਸਿਰ ਉੱਪਰ ਵੀ ਅਤੇ ਗਲ ਵਿੱਚ ਵੀ ਸਾਰੇ ਚਾਕੂ ਮਾਰੇ ਆ।
ਠੀਕ। ਇੱਕ ਗਰਲਾਲ ਨਾਂ ਦੱਸਿਆ ਤੁਸੀਂ?
ਫਾਹ ਦੇ। ਹਾਂਜੀ।
ਤੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ?
ਨਹੀਂ, ਦੂਸਰੇ ਦੀ ਨਹੀਂ ਪਛਾਣ ਆਈ। ਉਹਨੇ ਵੀ ਮੂੰਹ ਬੰਨਿਆ ਸੀਗਾ, ਲੇਕਿਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ।
ਅੱਛਾ ਜੀ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ, ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ।
ਚਲੋ ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਭੈਣ ਜੀ ਤੁਸੀਂ?
ਹਾਂਜੀ।
ਤੇ ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ।
ਅੱਛਾ ਜੀ। ਤੇ ਕੀ ਮੰਗ ਹੈ ਕਾਰਵਾਈ ਦੇ ਪ੍ਰਤੀ ਤੁਹਾਡੀ ਜੀ?
ਹਾਂਜੀ। ਮੰਗ ਇਹੀ ਆ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ, ਉਹ ਕੁਝ ਵੀ ਕਰ ਸਕਦੇ ਆ ਅਤੇ ਮੈਨੂੰ ਆਪਣੇ ਭਵਿੱਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਅਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ, ਅਸੀਂ ਉਸ ਤੋਂ ਵੀ ਉੱਪਰ ਕਰਾਂਗੇ, ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ।
ਭਾਅ ਜੀ ਪਤਾ ਨਹੀਂ ਆ, ਪਹਿਲਾਂ ਮੁੰਡਾ ਇਹ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਭਾਅ ਜੀ, ਅਤੇ ਇੱਦਾਂ ਛੇੜਖਾਨੀ ਕਰਦਾ ਸੀ ਅਤੇ ਮੈਂ ਜਾਣਦਿਆ ਸੀਗਾ ਅਤੇ ਪਛਾਣ 'ਚ ਨਹੀਂ ਆਉਂਦਾ ਸੀ।
ਕੌਣ ਮੁੰਡਾ ਜੀ? ਅੱਛਾ ਜੀ।
ਪਹਿਲਾਂ ਇਹਨੇ ਛੇੜਖਾਨੀ ਕੀਤੀ ਅਤੇ ਮੁੜ ਕੇ ਜਦੋਂ 4-5 ਦਿਨ ਪੈ ਗਏ ਅਤੇ ਫਿਰ ਉਦੋਂ ਬਾਅਦ 'ਚ ਅਸੀਂ ਜਾਣਦੇ ਅਤੇ ਬਾਅਦ 'ਚ ਪਛਾਣ 'ਚ ਆਇਆ ਅਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ ਅਤੇ ਮੈਂ ਮੁੜ ਕੇ ਮੋਟਰਸਾਈਕਲ ਖਿਲਾਰ ਕੇ ਅਤੇ ਫਿਰ ਮੈਂ ਵੇਖ ਕੇ ਆਇਆ।
ਅੱਛਾ ਜੀ। ਅੱਛਾ, ਪਹਿਲਾਂ ਤੁਹਾਡੀ ਵਾਈਫ ਨਾਲ ਜੋ ਛੇੜਖਾਨੀ, ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ ਜੀ?
ਹਾਂਜੀ, ਘਰੇ ਜਾ ਕੇ ਮੰਮੀ ਗਈ ਆ, ਮੰਮੀ ਗਿਆ, ਸਾਰੇ ਸਾਰੇ ਜੀਅ ਅਸੀਂ ਗਏ ਹਾਂ ਅਤੇ ਘਰੇ ਜਾ ਕੇ ਆਖ ਕੇ ਆਏ ਹਾਂ ਇੱਕ ਵਾਰੀ ਅਤੇ ਦੂਜੇ ਦਿਨ ਮਤਲਬ ਕਿ ਇਹਨਾਂ ਨੇ ਗਲਤ ਮਤਲਬ ਕਿ ਕਾਰਵਾਈ ਕੀਤੀ ਇਹਨਾਂ।
ਹੂੰ। ਇਹ ਕਿਹਨਾਂ ਗਰਲਾਲ ਨੇ? ਹੋਰ ਵੀ ਸੀ ਕੋਈ?
ਹਾਂਜੀ, ਗੁਰਲਾਲ। ਹਾਂਜੀ, ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ, ਉਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ।
ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਭਾਅ ਜੀ ਕੰਮ 'ਤੇ ਗਏ ਸੀਗੇ ਅਤੇ ਇੱਦਾਂ ਕੰਮ 'ਤੇ ਗਏ ਅਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਅਤੇ ਹਰਫਲੀ ਪਈ ਸੀ ਅਤੇ ਉਹਨਾਂ ਨੇ ਫੋਨ ਲਾ ਕੇ ਤਾਂ ਜਦੋਂ ਇਹਨਾਂ ਨਾਲ ਮਿਲ ਕੇ ਵਾਰਦਾਤ ਹੋਣ ਡਈ ਸੀਗੀ।
ਤੇ ਆ ਕੇ ਤੁਸੀਂ ਵੇਖਿਆ ਕਿੰਨੀਆਂ ਕਿੰਨੀਆਂ ਸੱਟਾਂ ਸੀ, ਕੀ ਗੱਲ ਹੋਈ?
ਭਾਅ ਜੀ ਉਹਨਾਂ ਦੇ ਵਾਹਵਾ ਸੱਟਾਂ ਸੀ, ਮਤਲਬ ਕਿ ਗਲ ਘੁੱਟਦੇ ਸੀ ਪਹਿਲਾਂ, ਗਲ 'ਚ ਪਰਨਾ ਪਾਇਆ ਸੀਗਾ ਅਤੇ ਮੁੜ ਕੇ ਬਾਅਦ 'ਚ ਉਹਨਾਂ ਨੇ ਜਦੋਂ ਗਲ 'ਚ ਪਰਨਾ ਪਾਇਆ, ਮੇਰੇ ਨਾਲ ਦੀ ਨੇ ਲੱਤ ਮਾਰੀ ਨਾਲ 'ਚ, ਫਿਰ ਉਹਨਾਂ ਛੱਡ ਦਿੱਤਾ ਅਤੇ ਫਿਰ ਉਹਨੇ ਮੁੰਡੇ ਨੂੰ ਫੜ ਲਿਆ ਅਤੇ ਉਹਨੇ ਮੁੜ ਕੇ ਕਾਚੂ ਮਾਰ ਦਿੱਤਾ ਸਿਰ 'ਚ।
ਇਹਦੇ ਵਿੱਚ ਜੀ ਹਜੇ ਜਬਰ ਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ, ਸਿਵਲ ਹਸਪੀਟਲ, ਉੱਥੋਂ ਜਿਹੜੀ ਐਮਐਲਆਰ ਆਊਗੀ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁੜੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ 'ਚ ਲਿਆਂਦੀ ਜਾਊਗੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.